ਜ਼ਬਾਨ ਤੇ ਕੰਟਰੋਲ ਕਿੰਨਾ ਜ਼ਰੂਰੀ ਆ। ਜ਼ੁਬਾਨ ਇੱਕ ਬੰਦੇ ਦਾ ਹਥਿਆਰ ਆ। ਜਿਨ੍ਹਾਂ ਨੂੰ ਵਰਤਣੀ ਆ ਗਈ, ਉਹਨਾਂ ਨੇ ਇੱਥੇ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ, ਤੇ ਜਿਨ੍ਹਾਂ ਨੂੰ ਜ਼ਬਾਨ ਨਹੀਂ ਵਰਤਣੀ ਆਈ, ਉਹਨਾਂ ਕੋਲ ਸਾਰੀ ਉਮਰ ਗੁੜ ਹੀ ਨਹੀਂ ਵੇਚਿਆ ਗਿਆ ਇੱਥੇ। ਮੇਰਾ ਨੁਕਤਾ ਸਮਝਣ ਦੀ ਕੋਸ਼ਿਸ਼ ਕਰਿਓ। ਜ਼ੁਬਾਨ ਅੰਦਰ ਕਿੰਨਾ ਕੁ ਰਸ ਹੋਣਾ ਚਾਹੀਦਾ ਬੰਦੇ ਦੇ, ਇਹ ਬੰਦੇ ਦੇ ਨਾਲ ਨਾਲ ਰਹੀਏ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਜ਼ੁਬਾਨ ਬੰਦੇ ਨੂੰ ਰਾਜ ਵੀ ਦਿੰਦੀ ਆ, ਜ਼ੁਬਾਨ ਬੰਦੇ ਨੂੰ ਜੁੱਤੀਆਂ ਵੀ ਮਰਵਾਉਂਦੀ ਆ। ਇਸ ਪ੍ਰਸੰਗ 'ਚ ਹੀ ਆਊਗਾ। ਜ਼ੁਬਾਨ ਤੇ ਕੰਟਰੋਲ ਕਿੰਨਾ ਕੁ ਜ਼ਰੂਰੀ ਆ। ਤੁਸੀਂ ਟਰੱਕ ਬੱਸ ਦੇ ਮਗਰ ਮਗਰ ਜਾਓ, ਕਈ ਵਾਰੀ ਮੋਟਾ ਕਰਕੇ ਲਿਖਿਆ ਹੁੰਦਾ ਵਾ, ਪਹਿਲਾਂ ਤੋਲੋ ਫੇਰ ਬੋਲੋ। ਹੁਣ ਤੋਲਣਾ ਉੱਥੇ ਕਿਹੜੀ ਤੱਕੜੀ ਚੁੱਕੀ ਫਿਰਦਾ ਬੰਦਾ ਵੀ ਮੈਂ ਤੱਕੜੀ 'ਚ ਤੋਲ ਕੇ ਬੋਲਾਂ। ਇਹ ਆਪਣੇ ਦਿਮਾਗ 'ਚ ਹੀ ਹਿਸਾਬ ਬੰਦਾ ਲਾ ਲੈਂਦਾ ਵੀ ਮੈਂ ਜੋ ਬੋਲਣ ਲੱਗਾ ਵਾਂ, ਇਹ ਕਿਤੇ ਜੁੱਤੀਆਂ ਦਾ ਮਸਾਲਾ ਤੇ ਨਹੀਂ ਤਿਆਰ ਕਰਾਊ ਮੇਰੇ ਵਾਸਤੇ, ਜਾਂ ਕਿਸੇ ਦਾ ਦਿਲ ਤੇ ਨਹੀਂ ਤੋੜੂਗਾ, ਕਿਸੇ ਦਾ ਨੁਕਸਾਨ ਤੇ ਨਹੀਂ ਹੋਊ ਮੇਰੇ ਬੋਲਣ ਦੇ ਨਾਲ। ਜ਼ੁਬਾਨ ਬੰਦੇ ਦਾ ਇੱਕ ਹਥਿਆਰ ਆ। ਜਿਨ੍ਹਾਂ ਨੂੰ ਜ਼ੁਬਾਨ ਦੀ ਵਰਤੋਂ ਕਰਨੀ ਆ ਗਈ, ਉਹ ਬਹੁਤੇ ਪੜ੍ਹੇ ਲਿਖੇ ਵੀ ਨਹੀਂ ਸੀ ਹੈਗੇ, ਉਹ ਤਰੱਕੀਆਂ ਕਰ ਗਏ। ਕਈਆਂ ਨੇ ਸਾਰੀ ਉਮਰ ਕਿਤਾਬਾਂ ਕਾਲੀਆਂ ਕਰ ਛੱਡੀਆਂ, ਪਰ ਜ਼ੁਬਾਨ ਨਹੀਂ ਚਲਾਉਣੀ ਆਈ, ਸਾਰੀ ਉਮਰ ਲੋਕਾਂ ਦੇ ਮਗਰ ਮਗਰ ਤੁਰੇ ਫਿਰਦੇ ਰਹੇ। ਉਦਾਹਰਣ ਦੇ ਕੇ ਤੁਰਾਂ। ਕਿਸੇ ਮਾਈ ਦੇ ਘਰ ਇੱਕ ਫਕੀਰ ਆ ਕੇ ਬਹਿ ਗਿਆ। ਮਾਈ ਕਹਿੰਦੀ, ਬਾਬਾ ਕੁਝ ਖਾਵੇਂਗਾ? ਕਹਿੰਦਾ, ਮਾਈ ਜੋ ਖਵਾ ਦੇ। ਮਾਈ ਨੇ ਆਖਿਆ, ਲੈ ਬਾਬਾ, ਮੈਂ ਖੀਰ ਬਣਾ ਕੇ ਲਿਆਉਣੀ ਆ। ਉਹ ਖੀਰ ਬਣਾ ਕੇ ਲਿਆਈ, ਫਕੀਰ ਦੇ ਅੱਗੇ ਰੱਖੀ। ਫਕੀਰ ਨੇ ਚਮਚੇ ਭਰ ਭਰ ਕੇ ਖਾਣੀ ਸ਼ੁਰੂ ਕਰ ਦਿੱਤੀ। ਖੀਰ ਕਿਤੇ ਸਵਾਦ ਬਣੀ। ਕਹਿੰਦਾ, ਮਾਈ ਦੁੱਧ ਬਾਜ਼ਾਰੋਂ ਲਿਆਈ ਆ? ਕਹਿੰਦੀ, ਨਾ ਬਾਬਾ, ਸੁੱਖ ਨਾਲ ਲਵੇਰਾ ਘਰ ਬੱਝਾ, ਸੱਜਰ ਸੂਈ ਮੱਝ ਆ, ਉਹਦਾ ਦੁੱਧ ਚੋ ਕੇ ਮੈਂ ਤੇਰੇ ਲਈ ਖੀਰ ਬਣਾਈ ਆ। ਤੇ ਖੀਰ ਖਾਂਦਾ ਖਾਂਦਾ ਕਹਿੰਦਾ, ਲੈ ਮਾਈ, ਇੱਕ ਘਾਟਾ ਹੈਗਾ ਤੈਨੂੰ। ਮਾਈ ਕਹਿੰਦੀ, ਕੀ ਬਾਬਾ? ਕਹਿੰਦਾ, ਤੁਹਾਡੇ ਘਰ ਦਾ ਬੂਹਾ ਬੜਾ ਛੋਟਾ। ਕਹਿੰਦੀ, ਕਿਉਂ, ਉਹਦਾ ਕੀ ਕਰਨਾ ਤੂੰ? ਕਹਿੰਦਾ, ਜੇ ਕਿਤੇ ਤੁਹਾਡੀ ਮੱਝ ਮਰ ਗਈ ਤੇ ਮੱਝ ਬਾਹਰ ਕਿੱਧਰ ਦੀ ਕੱਢੋਗੇ? ਮਾਈ ਨੇ ਪਤੀਲਾ ਚੁੱਕਿਆ ਤੇ ਖੀਰ ਵਾਲਾ ਫਕੀਰ ਦੇ ਸਿਰ 'ਚ ਲੱਦ ਦਿੱਤਾ। ਫਕੀਰ ਜਦੋਂ ਬਾਹਰ ਨੂੰ ਭੱਜਾ, ਅੱਗੋਂ ਕੋਈ ਤੁਹਾਡੇ ਵਰਗਾ ਮਿਲ ਪਿਆ, ਦਾੜ੍ਹੀ 'ਚ ਖੀਰ ਚੋਂਦੀ ਆਵੇ। ਕਹਿੰਦਾ, ਫਕੀਰਾ, ਆਹ ਕੀ ਚੋਂਦਾ ਈ? ਕਹਿੰਦਾ, ਜ਼ਬਾਨ ਦਾ ਰਸ ਚੋਂਦਾ ਈ, ਹੋਰ ਕੀ ਚੋਂਦਾ ਈ? ਜ਼ੁਬਾਨ ਬੰਦੇ ਕੋਲੋਂ ਬਹੁਤ ਕੁਝ ਕਰਾਉਂਦੀ ਆ। ਜ਼ੁਬਾਨ ਬੰਦੇ ਨੂੰ ਤਰੱਕੀ ਵੀ ਦਊਗੀ, ਜ਼ੁਬਾਨ ਬੰਦੇ ਨੂੰ ਤਰੱਕੀ ਦੇ ਰਾਹ ਵੀ ਬੰਦ ਕਰਕੇ ਵਿਖਾਊਗੀ। ਮਹਾਭਾਰਤ ਦਾ ਯੁੱਧ ਹੋਇਆ, ਕੌਰਵ ਤੇ ਪਾਂਡਵ ਲੜੇ ਆ, ਇੱਕ ਜ਼ੁਬਾਨ ਕਰਕੇ ਲੜਾਈ ਹੋਈ ਆ। ਜ਼ੁਬਾਨ ਵਾਹੀ ਦਰੋਪਦੀ ਨੇ। ਹੁਣ ਕੌਰਵ ਪਾਂਡਵ ਚਾਚੇ ਤਾਏ ਦੇ ਪੁੱਤ ਭਰਾ ਹੀ ਆ ਨਾ। ਤੇ ਜਦੋਂ ਇਸ ਲੜਾਈ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰੋਗੇ, ਇਸ ਲੜਾਈ ਦਾ ਸਭ ਤੋਂ ਵੱਡਾ ਕਾਰਨ ਆ ਦਰੋਪਦੀ, ਕਿਉਂਕਿ ਦਰੋਪਦੀ ਨੇ ਜ਼ੁਬਾਨ ਤੋਂ ਸ਼ਬਦ ਇਹੋ ਜਿਹਾ ਬੋਲਿਆ ਜਿਹਨੇ ਚਾਚੇ ਤਾਏ ਦੇ ਪੁੱਤ ਭਰਾ ਲੜਾ ਕੇ ਮਰਵਾ ਦਿੱਤੇ। ਮਹਾਭਾਰਤ ਦੇ ਯੁੱਧ 'ਚ ਹੋਇਆ ਕੀ? ਕਹਿੰਦੇ ਦਰੋਪਦੀ ਪੇਂਟਰ ਬਹੁਤ ਵਧੀਆ ਵਾ, ਪੇਂਟਿੰਗ ਏਡੀ ਵਧੀਆ ਕਰਦੀ ਆ, ਜੇ ਪਾਣੀ ਤੇ ਪੇਂਟਿੰਗ ਕਰੇ ਤੇ ਧਰਤੀ ਜਾਪਦੀ ਆ, ਜੇ ਧਰਤੀ ਤੇ ਪੇਂਟਿੰਗ ਕਰੇ ਤੇ ਪਾਣੀ ਜਾਪਦਾ। ਇੱਕ ਦਿਨ ਮਹਿਲਾਂ 'ਚ ਰੱਖੀ ਸੀ ਪਾਰਟੀ ਤੇ ਦੁਰਜੋਧਨ ਆ ਗਿਆ, ਚਾਚੇ ਤਾਏ ਦਾ ਪੁੱਤ ਭਰਾ ਦੁਰਜੋਧਨ ਆ ਗਿਆ। ਉਹ ਮਗਰੋਂ ਕਿਤੇ ਕਾਹਲਾ ਕਾਹਲਾ ਆਇਆ, ਅਗਲੇ ਬੰਨੇ ਹੀ ਪਾਣੀ ਤੇ ਉਹਦੇ ਭਾਣੇ ਧਰਤੀ ਆ, ਉੱਤੇ ਕੀਤੀ ਸੀ ਦਰੋਪਦੀ ਨੇ ਪੇਂਟਿੰਗ ਤੇ ਦੁਰਜੋਧਨ ਵਿੱਚ ਜਾ ਡਿੱਗਾ। ਜਦੋਂ ਪਾਣੀ 'ਚ ਜਾ ਡਿੱਗਾ ਤੇ ਸਾਹਮਣੇ ਖਲੋਤੀ ਦਰੋਪਦੀ ਤਾੜੀ ਤੇ ਤਾੜੀ ਮਾਰ ਕੇ ਹੱਸੀ, ਕਿਉਂਕਿ ਦੁਰਜੋਧਨ ਦਾ ਪਿਓ ਅੰਨ੍ਹਾ ਸੀ, ਤੇ ਦੂਰੋਂ ਆਵਾਜ਼ ਮਾਰ ਕੇ ਕਹਿੰਦੀ, "ਨੀ ਰਿਓ ਨਾ ਫਿਰ ਅੰਨ੍ਹੇ ਦਾ ਅੰਨ੍ਹਾ।" ਹੁਣ ਹੋਰ ਕੋਈ ਹੁੰਦਾ ਤੇ ਚੁੱਪ ਕਰਕੇ ਵੱਟ ਖਾ ਕੇ ਕਹਿੰਦਾ, "ਚੱਲ ਕੋਈ ਨਹੀਂ," ਪਰ ਕੁਝ ਬੰਦੇ ਹੁੰਦੇ ਜਿਹੜੇ ਗੱਲ ਦਿਲ ਤੱਕ ਲੈ ਜਾਂਦੇ ਆ। ਦੁਰਜੋਧਨ ਤਲਾਅ ਦੇ ਵਿੱਚ ਡਿੱਗਾ ਡਿੱਗਾ ਕਹਿੰਦਾ, "ਇਹ ਅੰਨ੍ਹੇ ਦਾ ਪੁੱਤ ਤੈਨੂੰ ਕਿਹੜੇ ਭਾਅ ਪਊਗਾ ਭਾਬੀ, ਤੂੰ ਜਾਣਦੀ ਨਹੀਂ। ਜੇ ਅੰਨ੍ਹੇ ਦਾ ਪੁੱਤ ਵਾਲਾਂ ਤੋਂ ਫੜ ਕੇ ਤੈਨੂੰ ਸਭਾ 'ਚ ਨਾ ਲਿਆਵੇ ਤੇ ਫਿਰ ਮੈਨੂੰ ਆਖੀਂ।" ਬਸ ਇੱਕ ਸ਼ਬਦ ਦਰੋਪਦੀ ਨੇ ਗਲਤ ਬੋਲਿਆ, ਮਹਾਭਾਰਤ ਦਾ ਯੁੱਧ ਚਾਚੇ ਤਾਏ ਦੇ ਪੁੱਤ ਭਰਾਵਾਂ 'ਚ ਕਰਾ ਦਿੱਤਾ। ਇਸ ਪ੍ਰਸੰਗ 'ਚ ਤੁਸੀਂ ਇਹ ਵੀ ਸ਼ਬਦ ਸੁਣੋਗੇ, ਜ਼ਬਾਨ ਬੰਦੇ ਕੋਲੋਂ ਕੀ ਕਰਾਉਂਦੀ ਆ। ਇੱਕ ਆਖਰੀ ਨੁਕਤਾ ਕਹਿ ਕੇ ਤੇ ਪ੍ਰਸੰਗ ਮੈਂ ਨਾਲ ਹੀ ਸ਼ੁਰੂ ਕਰ ਦੇਣਾ ਵਾ। ਆਖਰੀ ਨੁਕਤਾ ਇਹ ਆ, ਜਿਉਂ-ਜਿਉਂ ਬੰਦੇ ਦਾ ਰੁਤਬਾ ਵਧੇ, ਜਿਉਂ-ਜਿਉਂ ਬੰਦੇ ਦਾ ਅਹੁਦਾ ਵਧੇ, ਬੰਦੇ 'ਚ ਹਲੀਮੀ ਤੇ ਨਿਮਰਤਾ ਵਧਣੀ ਚਾਹੀਦੀ ਆ। ਪਰ ਹੁੰਦਾ ਉਲਟ ਆ, ਜਦਣ ਪੱਲੇ ਕੱਖ ਨਹੀਂ ਹੁੰਦਾ, ਉਦਣ ਐਂ ਹੱਥ ਜੋੜਦਾ ਵਾ, ਜਦਣ ਪੱਲੇ ਕੱਖ ਆ ਜਾਂਦਾ, ਮੁੜ ਕੇ ਐਂ ਹੋ ਜਾਂਦਾ ਵਾ। ਜਿਉਂ-ਜਿਉਂ ਅਹੁਦਾ ਵਧਦਾ ਵਾ, ਹੰਕਾਰ ਵਧਦਾ ਵਾ। ਜਿਉਂ-ਜਿਉਂ ਅਹੁਦਾ ਵਧਦਾ ਵਾ, ਕਪੈੜਪੁਣਾ ਵਧਦਾ ਵਾ। ਜਿਉਂ-ਜਿਉਂ ਅਹੁਦਾ ਵਧਦਾ ਵਾ, ਨੀਤ ਮਾੜੀ ਹੋ ਜਾਂਦੀ ਕਈ ਵਾਰੀ। ਜਿੰਨਾ ਕੱਖ ਨਹੀਂ ਸੀ ਹੈਗਾ, ਉਦਣ ਐਂ ਹੱਥ ਜੋੜਦਾ ਸੀ। ਇੱਕ ਆਖਰੀ ਨੁਕਤਾ, ਪੈਸਾ ਬੰਦੇ ਦੀ ਜੇਬ 'ਚ ਰਵੇ ਤੇ ਬਹੁਤ ਚੰਗਾ ਵਾ, ਜੇ ਪੈਸਾ ਸਿਰ ਨੂੰ ਚੜ੍ਹ ਜੇ ਤੇ ਬਹੁਤ ਮਾੜਾ ਵਾ। ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ। ਤੁਹਾਡੀਆਂ ਜੇਬਾਂ 'ਚ ਡਾਲਰ ਪਾਉਂਡ ਹੋਣ, ਰੁਪਈਏ ਭਰੇ ਹੋਣ, ਤੁਹਾਡੀ ਸਾਰਾ ਪਿੰਡ ਸਿਫਤ ਕਰੂਗਾ। ਤੇ ਜਦਣ ਪੈਸੇ ਬੰਦੇ ਦੇ ਸਿਰ ਚੜ੍ਹ ਕੇ ਬੋਲਣ, ਉਹਦੇ ਲਈ ਕੋਈ ਰਿਸ਼ਤੇਦਾਰ ਨਹੀਂ ਸਕਾ, ਕੋਈ ਭੈਣ ਨਹੀਂ ਸਕੀ, ਕੋਈ ਭਰਾ ਨਹੀਂ ਸਕਾ, ਕੋਈ ਆਂਢੀ ਗੁਆਂਢੀ ਨਹੀਂ ਸਕਾ। ਉਹ ਪਿੰਡ ਦਾ ਵੀ ਸਕਾ ਨਹੀਂ, ਉਹ ਕੌਮ ਦਾ ਵੀ ਸਕਾ ਨਹੀਂ, ਉਹ ਗੁਰੂ ਦਾ ਵੀ ਸਕਾ ਨਹੀਂ, ਕਿਉਂਕਿ ਪੈਸਾ ਬੰਦੇ ਦੇ ਸਿਰ ਚੜ੍ਹ ਕੇ ਬੋਲਦਾ। ਇਹਨੂੰ ਜੇਬ 'ਚ ਰੱਖੋ ਤੇ ਫਾਇਦੇ 'ਚ ਰਹੋਗੇ, ਜਦਣ ਸਿਰ ਤੇ ਚੜ੍ਹਾ ਕੇ ਬਹਿ ਜਾਓਗੇ, ਉਦਣ ਕੁੱਟ ਖਾਂਦੇ ਫਿਰੋਗੇ।
ਇਹ ਗੱਲ ਬਿਲਕੁਲ ਸੱਚ ਆ ਸੰਗਤ ਜੀ, ਜੇ ਕੋਈ ਮਿੱਠਾ ਬੋਲਦਾ ਤਾਂ ਉਹ ਦੁਨੀਆ ਤੇ ਬਹੁਤ ਮਹਾਨ ਆ, ਪਰ ਜੇ ਕੋਈ ਕੌੜਾ ਬੋਲਦਾ, ਉਹਦੇ ਕੋਲ ਕੁਛ ਮਰਜ਼ੀ ਹੋਵੇ, ਉਹ ਨੀਚੇ ਹੀ ਰਹਿੰਦਾ ਹੈ, ਕਿਉਂਕਿ ਉਹਦੀ ਜਿਹੜੀ ਜ਼ੁਬਾਨ ਆ ਉਹ ਕੰਟਰੋਲ 'ਚ ਨਹੀਂ ਤੇ ਉਹ ਮੁੱਖ ਤੋਂ ਮਿੱਠਾ ਵੀ ਨਹੀਂ ਬੋਲਦਾ। ਕਿਉਂਕਿ ਕਿਹਾ ਜਾਂਦਾ ਨਾ ਕਿ ਇੱਕ ਵਾਰੀ ਦੰਦਾਂ ਨੇ ਕਿਹਾ ਜੀਭ ਨੂੰ ਕਿ ਤੂੰ ਤਾਂ ਕੱਲੀ ਆ ਤੇ ਅਸੀਂ 32 ਆਂਗੇ। ਤਾਂ ਜੀਭ ਨੇ ਕਿਹਾ ਕਿ ਤੁਸੀਂ ਭਾਵੇਂ 32 ਹੋ, ਪਰ ਮੈਂ ਕੱਲੀ ਨੇ ਵੀ ਜੇ ਕੁਛ ਇਹੋ ਜਿਹਾ ਬੋਲਤਾ ਨਾ, ਤਾਂ ਤੁਸੀਂ ਜਿਹੜੇ 32 ਦੇ 32 ਹੋ ਨਾ, ਬਾਹਰ ਹੋਵੋਗੇ, ਹਨਾ।
ਕਿਉਂਕਿ ਜੀਭ ਆ ਜਿਹੜੀ, ਜੀਭ ਆਪਣੇ 32 ਦੇ 32 ਦੰਦ ਨਾ ਤੁੜਵਾ ਸਕਦੀ ਹੁੰਦੀ ਆ, ਆਪਣੀਆਂ ਹੱਡੀਆਂ ਤੁੜਵਾ ਸਕਦੀ ਹੁੰਦੀ ਆ। ਅਤੇ ਜੀਭ ਨਾਲ ਹੀ ਆਪਾਂ ਕੁਛ ਮਰਜ਼ੀ ਹਾਸਲ ਕਰ ਸਕਦੇ ਹੁੰਦੇ ਹਾਂ। ਆਪਣੀ ਬੋਲੀ ਤੋਂ ਹੈ ਨਾ, ਆਪਣੇ ਮਿੱਠੇਪਣ ਤੋਂ ਬੰਦੇ ਦਾ ਦਿਲ ਜਿੱਤ ਸਕਦੇ ਹਾਂ, ਬੰਦੇ ਨੂੰ ਅਸੀਂ ਖੁਸ਼ ਕਰ ਸਕਦੇ ਹਾਂ। ਜਿਵੇਂ ਘਰਾਂ ਦੇ ਵਿੱਚ ਰਿਸ਼ਤੇ ਆ, ਜੇ ਆਪਾਂ ਮਿੱਠਾ ਪਿਆਰਾ ਬੋਲਦੇ ਹਾਂ ਹੈ ਨਾ, ਲੜਾਈ ਸ਼ਾਂਤ ਵੀ ਹੋ ਸਕਦੀ ਹੈ, ਪਰ ਜੇ ਅਸੀਂ ਮੂਹਰੋਂ ਕੁਛ ਰੂਡਲੀ ਬੋਲਤਾ ਤਾਂ ਆਪਣਾ ਜਿਹੜਾ ਝਗੜਾ ਹੁੰਦਾ ਉਹ ਵੱਧ ਵੀ ਸਕਦਾ ਹੁੰਦਾ। ਇਸ ਕਰਕੇ ਜੀਭ ਨੂੰ ਆਪਦੇ ਕੰਟਰੋਲ ਦੇ ਵਿੱਚ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹਨੇ ਆਪਣੀ ਜੀਭ ਦੇ ਉੱਤੇ ਵੱਸ ਪਾ ਲਿਆ ਨਾ, ਉਹਨੇ ਸਾਰੀ ਦੁਨੀਆ ਜਿੱਤ ਲਈ। ਸੰਗਤ ਜੀ, ਅੱਜ ਦੀ ਵੀਡੀਓ 'ਚ ਇੰਨੀ ਸੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ 'ਚ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।